ਕਿਤੇ ਧਿਆਨ ਨਾਲ ਆਇਆ ਜੋ ਮੇਰੇ ਵੀਰ, ਗੱਡੀ ਨਾ ਕਿਤੇ ਸਾਈਡ ਤੇ ਕੱਢ ਲੈ ਜਾਓ, ਖਾਸ ਕਰ ਮਖੂ ਜੀ। ਸੋਹਣੀ ਡੈਕੋਰੇਸ਼ਨ ਕੀਤੀ ਆ, ਬਹੁਤ ਸੋਹਣੇ ਟੈਂਟ ਲਾਏ ਆ। ਪਤਾ ਨਹੀਂ ਲਾਈ ਜਾਂਦੇ ਕਿ ਲਾਈ ਜਾਂਦੇ, ਇਹ ਨਹੀਂ ਪਤਾ। ਹੈਂ ਆ ਤਾਂ ਟੱਲੀ ਇਹਨਾਂ ਦੇ ਪੈਸੇ ਮੈਂ ਦੇਵਾਂ।
ਮੈਂ ਤਾਂ ਮੰਗੇ ਦਸ ਰੁਪਏ ਪੁੱਛ ਮੱਥਾ ਟੇਕ ਆਖਿਆ ਮੈਨੂੰ ਦਸ ਰੁਪਏ ਨਹੀਂ।
ਆ ਵੇ ਲੈ, ਦੋਵੇਂ ਬੰਦੇ ਪੈਸੇ ਮੇਰੇ ਤੋਂ ਮੰਗੀ ਜਾਂਦੇ। ਧੁੰਦ ਹੀ ਬਹੁਤ ਆ, ਦਿਸਦਾ ਹੀ ਕੁਛ ਨਹੀਂ ਸਾਹਮਣੇ। ਹਜੇ ਮੈਂ ਪਿੰਡ ਚੋਂ ਹੀ ਨਿਕਲਿਆ ਤੇ ਧੁੰਦ ਬਹੁਤ ਜ਼ਿਆਦੇ ਆ। ਕੈਮਰੇ 'ਚ ਥੋੜੀ ਘੱਟ ਦਿਸਦੀ ਆ, ਪਰ ਦਿਸਦੀ ਨਹੀਂ ਹੁੰਦਾ ਗੱਡੀ 'ਚ। ਅੱਜ ਹੈਗੀ ਆ ਜੀ ਸੰਗਰਾਂਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ, ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਤੇ ਹਾਂ। ਤੇ ਅੱਜ ਹੈਗੀ ਆ ਮੱਘਰ ਮਹੀਨੇ ਦੀ ਸੰਗਰਾਂਦ ਤੇ ਆਪਾਂ ਜਾ ਰਹੇ ਹਾਂ ਆਪਾਂ ਜਾ ਰਹੇ ਹਾਂ ਬੀੜ ਬਾਬਾ ਬੁੱਢਾ ਸਾਹਿਬ। ਤੇ ਅੱਜ ਜਾਣਾ ਗੱਡੀ ਤੇ, ਕਿਉਂਕਿ ਅੱਜ ਹੁਣ ਠੰਡ ਵੀ ਆ ਤੇ ਨਾਲੇ ਧੁੰਦ ਵੀ ਬਹੁਤ ਜ਼ਿਆਦੇ ਆ। ਸੋ ਚੱਲਦੇ ਹਾਂ, ਹਜੇ ਪਿੰਡੋਂ ਨਿਕਲੇ ਹੀ ਆ। ਅੱਜ ਟਾਈਮ ਵੀ ਸਵਾ ਛੇ ਹੋ ਗਿਆ। ਮੈਂ ਕਿਹਾ ਸਾਢੇ ਕੁ ਛੇ ਚੱਲਾਂਗੇ ਦਿਨ ਚੜ੍ਹੇ, ਕਿਉਂਕਿ ਰਿਸਕ ਨਹੀਂ ਆਪਾਂ ਲੈਣਾ। ਬਾਕੀ ਸੰਗਤ ਅੱਗੇ ਖੜੇ ਆ ਗੰਮੇ ਹੁਣੀ, ਤੇ ਜਾ ਕੇ ਉਹਨਾਂ ਨੂੰ ਚੁੱਕਦੇ ਆ ਤੇ ਫਿਰ ਆਪਾਂ ਚੱਲਦੇ ਆ। ਤੇ ਅੱਜ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਤੇ ਆਹ ਦੇਖ ਲਓ ਧੁੰਦ, ਤੁਸੀਂ ਹਜੇ ਪਿੰਡ ਚ ਨਿਕਲੇ ਹੀ ਆ। ਸੋ ਵਾਹਿਗੁਰੂ ਸੁੱਖ ਸੁਖਾਣਾ ਲਿਜਾਵੇ। ਲਓ ਵੀ ਮਿੱਤਰੋ, ਹੁਣ ਥੋੜੀ ਹਾਈਵੇ ਤੇ ਗੱਡੀ ਤੁਰੀ ਆ, ਨਹੀਂ ਪਿੱਛੇ ਤਾਂ ਅਸੀਂ ਮੰਡ ਵਾਲੇ ਤੱਕ ਮਸਾਂ ਹੀ ਆਏ ਆ। ਅੱਜ ਅਸੀਂ ਬੰਦੇ ਵੀ ਤਿੰਨ ਜਣੇ ਹੀ ਆ। ਹਾਂ ਗੰਮਿਆ ਕਿਵੇਂ?
ਠੀਕ ਆ ਬਾਈ।
ਲਵਲੀ ਕੀ ਹਾਲ ਆ? ਪਰ ਜਦੋਂ ਅਸੀਂ ਬਈ ਗੱਡੀ ਲੈ ਕੇ ਆਉਂਦੇ ਉਦੋਂ ਅਸੀਂ ਤਿੰਨ ਜਣੇ ਹੀ ਰਹਿ ਜਾਂਦੇ ਆ। ਅੱਗੇ ਪਿੱਛੇ ਹਰੇਕ ਕਹੂਗਾ ਸਾਨੂੰ ਲੈ ਜਾਓ, ਹਨਾ। ਸਾਡੇ ਵੱਲੋਂ ਵੀ ਫ੍ਰੀ ਆ ਜਾ ਕਰੋ, ਸਾਡੇ ਨਾਲ ਗੱਲਬਾਤ ਕਰ ਲਿਆ ਕਰੋ। ਗੱਲ ਤੇਲ ਦੀ ਨਹੀਂ ਹਨਾ, ਗੱਲ ਇਉਂ ਆ ਵੀ ਅਸੀਂ ਤਿੰਨਾਂ ਨੇ ਵੀ ਗੱਡੀ ਉਹੀ ਲੈ ਕੇ ਜਾਣੀ ਆ, ਜੇ ਦੋ ਜਣੇ ਹੋਰ ਬਹਿ ਜਾਂਦੇ ਚਲੋ ਯਾਤਰਾ ਹੋ ਜਾਂਦੀ ਹੈ ਨਾ। ਬਾਕੀ ਚਲੋ ਸਾਡਾ ਸਬੱਬ ਬਣਦਾ ਨਹੀਂ। ਬਾਕੀ ਹੁਣ ਆਪਾਂ ਮਾਘ ਦੀ ਤੇ ਫੱਗਣ ਦੀ ਗੱਡੀ ਤੇ ਜਾਇਆ ਕਰਾਂਗੇ। ਤੇ ਧੁੰਦ ਇੱਥੇ ਤਾਂ ਥੋੜੀ ਜਿਹੀ ਘੱਟ ਆ, ਪਰ ਧੁੰਦ ਹੈ ਬਹੁਤ ਆ, ਪਰ ਚਲੋ।
ਪਾਣੀ ਥੋੜਾ ਸਮਾਂ ਅੱਗੇ ਪਾਣੀ ਆਏਗਾ ਮਰਦਾਨੇ ਪੀ ਥੋੜਾ ਸਮਾਂ ਹੋਰ ਮਹਾਰਾਜ ਅੱਗੇ ਲੰਘ ਗਏ।
ਆਜੋ ਆਜੋ ਸਿੰਘੋ, ਠੰਡ ਲਾਈਏ। ਲਓ ਜੀ, ਇੱਥੇ ਲੰਗਰ ਹੁੰਦਾ ਪੱਕਾ ਹੀ ਬ੍ਰੈਡ ਪਕੌੜਿਆਂ ਦਾ। ਅੱਜ ਹੈਗੀ ਆ ਫਿੰਗਰਸ।
ਫੇਰ ਮਹਾਰਾਜ ਮੈਨੂੰ ਪਿਆਸ ਲੱਗੀ, ਮਹਾਰਾਜ ਕਹਿੰਦੇ ਰਬਾਬ ਵਜਾ।
ਲੱਗਦੀ ਠੰਡ ਕਿ ਬਚਿਆ?
ਇਹਨਾਂ ਮਹਾਰਾਜ ਕਈ ਦਿਨਾਂ ਤੱਕ।
ਇਹਦੇ ਰੱਖ ਲਾ। ਭਾਈ ਮਿੱਤਰੋ, ਇੰਨੀ ਕੁ ਧੁੰਦ ਆ ਨਾ, ਅਸੀਂ ਤਰਨ ਤਾਰਨ ਭੁੱਲ ਹੀ ਗਏ ਸੀ, ਸਿੱਧਾ ਗਾਂਹ ਹੀ ਲੰਘ ਗਏ। ਵਾਹਵਾ ਸਾਨੂੰ ਨੇੜੇ ਜਾ ਕੇ ਪਤਾ ਲੱਗ ਗਿਆ ਵੀ ਇਹ ਪੁਲ ਟੱਪਿਆ ਬਾਈ, ਜਮਾਂ ਹੀ ਨਹੀਂ ਦਿਸਦਾ ਗਾ। ਤੇ ਬਹੁਤ ਔਖੀ ਆ ਡਰਾਈਵਿੰਗ ਕਰਨੀ ਵੀ, ਤੇ ਮਾੜਾ ਜਿਹਾ ਕੰਮ ਔਖਾ ਹੀ ਆ, ਥੋੜਾ ਧਿਆਨ ਨਾਲ ਹੀ ਚੱਲਿਓ। ਬਾਕੀ ਹੁਣ ਸਾਨੂੰ ਵਲ ਤਾਂ ਪੈ ਗਿਆ, ਪਰ ਥੋੜਾ ਜਿਹਾ ਅੱਗੋਂ ਦੀ ਮੁੜ ਕੇ ਆਏ ਆ। ਬਾਈ ਦਿਸਦਾ ਹੀ ਕੁਛ ਨਹੀਂ, ਪਹਿਲੀ ਵਾਰੀ ਭੁੱਲੇ ਆਪਾਂ ਹਨਾ ਐਤਕੀ। ਬਾਕੀ ਧੁੰਦ ਬਹੁਤ ਜ਼ਿਆਦੇ ਆ ਤੇ ਟਾਈਮ ਸਾਨੂੰ ਸਵਾ ਨੌ ਹੋ ਗਏ ਆ, ਛੇ ਵਜੇ ਤੇ ਤੁਰੇ ਆ, ਸਵਾ ਤਿੰਨ ਘੰਟੇ ਲੱਗ ਗਏ ਤਰਨ ਤਾਰਨ ਸਾਹਿਬ ਤੱਕ। ਤੇ ਹੁਣ ਸਾਨੂੰ ਅੱਧਾ ਪੌਣਾ ਘੰਟਾ ਹੀ ਗਾਂਹ ਲੱਗ ਜਾਣਾ। ਆਹ ਕਿਵੇਂ ਡਿੱਗ ਪਿਆ, ਤਿਲਕ ਗਿਆ ਨਾ।
ਮੀਂਹ ਵਰਗਾ ਦਾ ਪਾਣੀ, ਮੀਂਹ ਵਾਂਗੂ ਦਾ ਪੱਤਿਆਂ ਤੋਂ ਡਿੱਗੀ ਜਾਂਦਾ, ਮੋਟਰਸਾਈਕਲਾਂ ਤੇ ਵੀ ਔਖਾ ਹੀ ਆ ਤੇ ਗੱਡੀ 'ਚ ਵੀ ਔਖਾ ਹੀ ਆ। ਬਾਕੀ ਕੁੱਲ ਮਿਲਾ ਕੇ ਕੁਦਰਤ ਆਪਦੇ ਪੂਰੇ ਜ਼ੋਰ ਤੇ ਆ। ਕੁਦਰਤ ਕਹਿੰਦੀ ਆ ਜਾ, ਸਿੱਧੇ ਮੱਥੇ ਟੱਕਰਾਂਗੇ। ਆ ਵੇਖੋ, ਹੈ ਤਾਂ ਸਾਰੀ ਸੰਗਤ ਹੀ ਬਾਬਾ ਬੁੱਢਾ ਸਾਹਿਬ ਵਾਲੀ, ਪਰ ਆ ਗੱਡੀਆਂ ਦੀ ਲਾਈਨ ਲੱਗੀ ਜਾਂਦੀ ਆ ਕਿਉਂਕਿ ਸਿੰਗਲ ਰੋਡ ਆ, ਕ੍ਰੋਸਿੰਗ ਵੀ ਨਹੀਂ ਹੁੰਦਾ। ਚਲੋ ਜਿਹੜਾ ਨੈਸ਼ਨਲ ਹਾਈਵੇ ਆ ਉਹਦੇ ਤੇ ਤਾਂ ਚਲੋ ਆਪਣੇ ਕੋਲੇ ਆਪਾਂ ਲੰਘ ਸਕਦੇ ਆ। ਇਹਦਾ ਹੁਣ ਪਤਾ ਨਹੀਂ ਜੇ ਕੋਈ ਅੱਗੋਂ ਆ ਜੇ ਤਾਂ। ਕੈਮਰਾ ਬੜਾ ਕਲੀਅਰ ਦਿਖਾਉਂਦਾ, ਜੇ ਐ ਕੈਮਰੇ ਜਿੰਨੀ ਕਲੀਅਰ ਦਿਸੇ ਤਾਂ ਗੱਡੀ ਵਧੀਆ ਜਾਵੇ। ਪਰ ਚਲੋ ਸਲੋ ਸਲੋ ਆਏ ਅਸੀਂ ਤਾਂ ਚਾਲੀ ਕੁ ਦੀ ਸਪੀਡ ਤੇ ਆਏ, ਚਾਲੀ ਪੰਜਾਹ ਤੇ। ਲਓ ਜੀ ਕਰੋ ਦਰਸ਼ਨ। ਦਸ ਵੱਜ ਕੇ ਪਹੁੰਚ ਗਏ ਆ, ਹੁਣ ਚੱਲਦੇ ਆ ਅੰਦਰ, ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਅੱਜ ਸੰਗਤ ਬਹੁਤ ਘੱਟ ਆ ਜਿਵੇਂ ਅੱਗੇ ਹੁੰਦੀ ਆ, ਕਿਉਂਕਿ ਮੌਸਮ ਨਹੀਂ ਨਾ ਸਹੀ ਹੈਗਾ। ਜਾਓ ਬਾਬਾ ਜੀ। ਲਓ ਜੀ ਬਾਰਾਂ ਵੱਜ ਗਏ ਆ ਤੇ ਹੁਣ ਆਪਾਂ ਚੱਲਦੇ ਆ ਅੱਗੇ। ਤੇ ਦਰਸ਼ਨ ਹੋ ਗਏ ਵਧੀਆ ਤੇ ਹਜੇ ਵੀ ਧੁੱਪ ਨਹੀਂ ਨਿਕਲੀ। ਸ਼ਰਲੀ ਹੁਣ ਕਿੱਥੇ? ਸ਼ਰਲੀ ਆਖਿਆ ਬਾਲਾ ਮੂੰਹ ਤੇ ਜਿਹੜਾ ਵਾ ਸ਼ਰ ਹੈ ਲਵਲੀ।
ਹਾਂ ਬਾਬਾ।
ਹੁਣ ਜਾਣਾ ਜੀ ਸਭ ਤੋਂ ਪਹਿਲਾਂ ਤਰਨਤਾਰਨ ਸਾਹਿਬ। ਤੇ ਬਾਕੀ ਇਹ ਸਾਡਾ ਬੰਦਾ ਪਿਛਲੀ ਵਾਰੀ ਕਹਿੰਦਾ ਮੈਂ ਸੁੱਖ ਸੁੱਖੀ ਸੀ, ਸੁੱਖ ਹੋ ਗਈ ਇਹਦੀ ਪੂਰੀ, ਤੇ ਹੁਣ ਸੁੱਖ ਲਾਉਣ ਜਾਣੀ ਆ
ਸ਼ੇਖ ਫਤਿਹ ਜੀ।
ਸ਼ੇਖ ਫਤਿਹ। ਤੇ ਕਹਿੰਦਾ ਇੱਕ ਗਾਂ ਦੀ ਸੁੱਖੀ ਸੀਗੀ ਤੇ ਗਾਵਾਂ ਰੱਬ ਨੇ ਇਹਨੂੰ ਬਾਬੇ ਨੇ ਦਿੱਤੀਆਂ ਦੋ ਦੋ ਗਾਈਆਂ।
ਹਾਂ, ਦੋ ਗਾਈਆਂ ਜੀ।
ਤੇ ਪਿਛਲੇ ਮਹੀਨੇ ਜਦੋਂ ਆਏ ਸੀ ਤੁਸੀਂ ਵੀਡੀਓ ਦੇਖੀ ਸੀ, ਤੇ ਅੱਜ ਇਹ ਕਹਿੰਦਾ ਬਈ ਮੈਂ ਤਾਂ, ਅਸੀਂ ਆਖਿਆ ਵੀ ਨਹੀਂ ਲੈ ਕੇ ਜਾਣਾ ਸੀ ਤੇ ਚੱਲੇ ਪਿੰਡ ਨੂੰ। ਕਹਿੰਦਾ ਵੀ ਇੱਥੇ ਤਾਰ ਦੋ ਯਾਰ ਵਾਸਤੇ ਜਾਊਗਾ ਤਾਂ ਸੁੱਖਣਾ ਲਾ ਕੇ ਜਾਣੀ ਆ। ਐਵੇਂ ਹੀ ਗੱਲ।
ਹਾਂਜੀ ਹਾਂਜੀ।
ਚਲੋ ਵੀ ਚੱਲ ਗਿਆ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਐਂ ਗੱਲ।
ਵਾਹਿਗੁਰੂ ਬਾਬਾ ਮਿਹਰ ਕਰੀ ਸੱਚੇ ਪਾਤਸ਼ਾਹ। ਲੋਕਾਂ ਨੂੰ ਸਾਰਿਆਂ ਨੂੰ ਲੋਈਆਂ ਕੋਟ ਪਵਾਤੇ ਰੱਬ ਨੇ, ਠੰਡ ਹੀ ਠੰਡ ਹੋ ਗਈ। ਚੱਲ ਭਾਈ ਚੱਲ।
ਬਾਬਾ ਅੱਗੇ ਸਰਾਂ ਤੇ ਲਵਾ ਦੀ ਸਾਰੀਆਂ।
ਹੂੰ ਅਗਲੀ ਸੰਗਰਾਂਦ ਤੇ ਤਾਂ ਹੋਰ ਵਧਣਗੀਆਂ।
ਨਹੀਂ, ਗਰਮੀ ਕਰਦੇ ਪੂਰੀ।
ਰੱਬ ਦੇ ਰੰਗ ਆ ਭਾਈ। ਇੱਧਰ ਸੇਲ ਲੱਗੀ ਸੌ ਸੌ ਰੁਪਏ।
ਹੂੰ।
ਲਵਲੀ ਵੇਖ ਲਾ, ਗੱਲ ਬਣਦੀ ਤਾਂ ਸੌ ਸੌ ਰੁਪਏ ਸੇਲ ਸੇਲ। ਅੱਗੇ ਨਾ ਸੰਗਤ ਘੱਟ ਆ ਨਾ, ਸਿਆਲ 'ਚ ਸੰਗਤ ਘੱਟ ਹੀ ਹੁੰਦੀ ਆ। ਇੱਥੇ ਨਹੀਂ ਤਾਂ ਲੰਘਿਆ ਨਹੀਂ ਜਾਂਦਾ ਹੁੰਦਾ। ਅੱਜ ਬਾਰਾਂ ਵਜੇ ਪਏ ਨਾਲੇ ਹੁਣ ਤਾਂ ਮੋਟਰਸਾਈਕਲ ਵਾਲੇ ਬਹੁਤ ਘੱਟ ਨੇ, ਇੱਥੇ ਵੀ ਲਾਈਨਾਂ ਲੱਗੀਆਂ ਹੁੰਦੀਆਂ। ਆਹ ਹਾਰ ਪਾਈ ਜਾਂਦੇ ਅਗਲੇ, ਆਹ ਨਹੀਂ ਹਟਦੀਆਂ ਬੀਬੀਆਂ, ਜਿਹੜੇ ਵੇਂਦੇ ਉਹਨਾਂ ਦੇ ਹਾਰ ਪਾ ਦਿੰਦੀਆਂ ਇਹ।
ਦਰਸ਼ਨ ਕਰ ਲਏ ਆ ਤੇ ਹੁਣ ਪਿੰਡਾਂ ਵੱਲ ਨੂੰ ਚਾਲੇ ਪਾ ਦਈਏ ਬਈ।
ਇੱਕ ਵਾਰ ਬਾਬਾ ਸਿੱਖ ਵਰਤਾ ਜੀ।
ਹਾਂ ਹਾਂ ਜਾਣਾ ਜਾਣਾ। ਠੰਡ ਤਾਂ ਨਹੀਂ ਲੱਗਦੀ ਸਿੰਘੋ?
ਨਹੀਂ, ਠੰਡ ਕਾਹਦੀ, ਗੁਰੂ ਦੀ ਗੋਦ ਚ ਆਏ ਆ।
ਨਹੀਂ, ਠੰਡ ਤਾਂ ਉਨੀ ਹੈ ਨਹੀਂ ਗੀ, ਹੁਣ ਤਾਂ ਧੁੰਦ ਹੈਗੀ ਆ। ਧੁੰਦ ਨਾਲ ਐ ਲੱਗਦੀ ਜਿਵੇਂ ਠੰਡ।
ਸੁੱਖ ਵੀ ਦੱਸ, ਸੁੱਖ ਵੀ ਦੱਸ ਕੀ ਸੁੱਖੀ ਐ ਨੇ।
ਹਾਂ, ਸੁੱਖ ਤਾਂ ਦੱਸਤੀ ਕੀ ਸੁੱਖੀ ਆ।
ਕੀ ਚਲਾਉਣਾ ਆਪਾਂ ਲੈ ਪਤਾ ਹੀ ਇਹਨੂੰ।
ਉੱਥੇ ਜਾ ਕੇ ਦੱਸਾਂਗੇ ਕੀ ਚੜਾਉਣਾ ਨਾ ਬਈ। ਲਓ ਵੀ ਮਿੱਤਰੋ, ਅਸੀਂ ਸਪੈਸ਼ਲ ਤਰਨ ਤਾਰਨ ਦੇ ਅੱਡੇ 'ਚ ਆਏ ਆ। ਆਏਗਾ ਤਰਨ ਤਾਰਨ ਸਾਹਿਬ ਦਾ ਅੱਡਾ ਤੇ ਇੱਕ ਛੋਟੇ ਹੁੰਦੇ ਦੀ ਯਾਦ ਆ। ਆ ਅਸੀਂ ਲਏ ਆ ਬਈ ਖੀਰੇ ਆ ਕੀ ਸ਼ਮੀਰੇ ਬਨਕਸ਼ੇ,
ਬਣਾ ਵੀ
ਨਾ ਭੁੱਲ ਜਾਂਦਾ ਇਹ ਬਈ। ਛੋਟੇ ਹੁੰਦਾ ਮੈਂ ਇੱਥੇ ਨਾ ਜਦੋਂ ਖੀਰ ਚੜਾਉਣ ਆਉਂਦੇ ਹੁੰਦੇ ਸੀ, ਤਰਨ ਤਾਰਨ ਆਉਂਦੇ ਹੁੰਦੇ ਸੀ ਤੇ ਆਹ ਚੀਜ਼ ਬਹੁਤ ਖਾਂਦੇ ਹੁੰਦੇ ਸੀ। ਅੱਜ ਇਹਦਾ ਟੇਸਟ ਦੇਖਦੇ ਆ ਵੀ ਅੱਗੇ ਨਾਲ ਦਾ ਤਾਂ ਨਹੀਂ ਹੋਣਾਗਾ, ਬਦਲ ਗਿਆ ਹੁਣ, ਬਟ ਇੰਨਾ ਵੀ ਇਹਦਾ ਰੇਟ ਸੇਮ ਹੀ ਰਿਹਾ ਆ। ਦੋ ਪੀਸ ਦਸ ਰੁਪਏ ਦੇ ਆ, ਕੋਈ ਮਹਿੰਗੇ ਨਹੀਂ। ਉਦੋਂ ਵੀ, ਉਦੋਂ ਸ਼ਾਇਦ ਦੋ ਕੁ ਰੁਪਏ ਦਾ ਇੱਕ ਪੀਸ ਹੁੰਦਾ ਸੀਗਾ ਤੇ ਬਾਕੀ ਉਦੋਂ ਟੇਸਟ ਤਾਂ ਬਹੁਤ ਘੈਂਟ ਸੀ। ਹੁਣ ਦੇਖਦੇ ਆ। ਤੇ ਆ ਗੰਮੇ ਨੇ ਵੀ ਲੈ ਲਏ, ਮੈਂ ਵੀ ਪੀਸ ਲੈ ਲਏ ਤੇ ਜਾ ਕੇ ਹੁਣ ਬੱਚਿਆਂ ਨੂੰ ਇਹ ਖਵਾਵਾਂਗੇ ਵੀ ਆਹ ਚੀਜ਼ਾਂ ਅਸੀਂ ਖਾਂਦੇ ਹੁੰਦੇ ਛੋਟੇ ਹੁੰਦੇ।
ਸੈਂਪਲ
ਹੁਣ ਤਾਂ ਆਪਾਂ ਫਾਸਟ ਫੂਡਾਂ ਦੇ ਚੱਕਰਾਂ 'ਚ ਪੈ ਗਏ। ਲਿਆ ਬਾਈ ਵਿਖਾ ਖਾਈਏ। ਲਓ ਵੀ ਮਿੱਤਰੋ, ਆ ਇੱਕ ਬਾਈ ਨੇ ਦਿੱਤਾ ਵੱਧ ਕਿਉਂਕਿ ਅਸੀਂ ਪੀਸ ਲੈ ਲਏ ਉਹ ਤੋਂ ਅੱਠ ਦਸ ਤੇ ਫ੍ਰੀ, ਤੇ ਹੁਣ ਫ੍ਰੀ ਖਾ ਕੇ ਦੇਖਦੇ ਆ ਟੇਸਟ, ਫਿਰ ਦੱਸਦੇ ਆ। ਲੈ ਤੋੜੀ ਥੋੜਾ ਤੋੜ ਦੇ ਮੈਨੂੰ, ਥੋੜਾ ਦੇ ਦੇ ਪੀਸ। ਬਾਕੀ ਟੇਸਟ ਦਾ ਪਤਾ ਨਹੀਂ ਵੀ ਉਹੀ ਟੇਸਟ ਹੈ, ਪਰ ਟੇਸਟ ਤਾਂ ਬਦਲਿਆ ਹੋਊਗਾ। ਉਹ ਜ਼ਮਾਨੇ ਦੀਆਂ ਗੱਲਾਂ ਕਰਦੇ ਆ, ਹੁਣ ਟੇਸਟ ਦਾ ਤਾਂ ਫਰਕ ਪੈ ਹੀ ਜਾਂਦਾ।
ਥੋੜਾ ਮਾੜਾ ਜਿਹਾ ਬਾਈ।
ਠੀਕ ਆ, ਬਟ ਉਹ ਨਹੀਂ ਹੈਗਾ ਟੇਸਟ, ਫਰਕ ਪੈ ਗਿਆ। ਉਹ ਹੈ ਘੈਂਟ ਆ ਤੇ ਪਤਾ ਨਹੀਂ ਜਵਾਕਾਂ ਨੇ ਪਸੰਦ ਕਰਨਾ ਕਿ ਨਹੀਂ, ਮੂੰਹ ਠੰਡਾ ਕਰ ਦਿੰਦਾ ਇਹ। ਸਪੈਸ਼ਲ ਆਏ ਇੱਧਰ ਤਰਨ ਤਾਰਨ ਦੇ ਬੱਸ ਅੱਡੇ ਆ। ਹੁਣ ਤਾਂ ਚੱਲਦੇ ਆ। ਬੜੀਆਂ ਯਾਦਾਂ ਤਾਜ਼ੀਆਂ ਕੀਤੀਆਂ, ਬੜਾ ਬੱਸਾਂ ਤੇ ਚੜ੍ਹਦੇ ਹੁੰਦੇ ਸੀਗੇ ਤੇ ਅੱਜ ਹੁਣ ਗੱਲਾਂ ਹੀ ਹੋਰ ਹੋ ਗਈਆਂ। ਚਲੋ ਭਾਈ, ਪਰਚੀ ਨਾ ਕੱਟ ਦੇ ਸਾਡੀ ਬਾਈ। ਸੈੱਟ ਆ ਬਾਈ, ਘੈਂਟ ਆ ਪੂਰਾ ਕੰਮ। ਗੱਡੀ ਬੰਦ ਕਰ ਲਈ।
ਲਓ ਵੀ ਮਿੱਤਰੋ, ਸ਼ੇਖ ਫਤਿਹ ਐਂਟਰੀ ਹੋ ਗਈ ਆ।
ਉਹ ਭਾਈ
ਬਾਪੂ ਹੋ ਜਾ ਪਾਸੇ ਬਾਪੂ, ਬਾਪੂ ਹੈ ਬਾਪੂ।
ਹੱਥ 'ਚ ਵੱਜ।
ਟਾਈਮ ਤਾਂ ਡੇਢ ਵੱਜ ਗਿਆ ਨਾ, ਧੁੰਦ ਕਰਕੇ ਥੋੜੇ ਸੰਗਤ ਘੱਟ ਆ। ਆਉਣੇ ਆਉਣੇ ਆ, ਬਾਹਾਂ ਫੜ ਫੜ ਲੈ ਜਾਂਦੇ ਅਗਲੇ। ਲਓ ਬਈ ਪਹੁੰਚ ਚੁੱਕੇ ਆ ਸ਼ੇ। ਆਉਣੇ ਆਉਣੇ, ਆ ਗਏ ਆ ਗਏ ਆ ਗਏ ਆ ਗਏ ਆ ਗਏ। ਖੀਰ ਤਾਂ ਲੈ ਕੇ ਨਹੀਂ ਆਇਆ ਮਿੱਤਰਾ। ਲਵਲੀ ਖੀਰ ਤਾਂ ਲੈ ਕੇ ਆਉਂਦਾ ਯਾਰ, ਖਾਣਾ ਆ, ਖੀਰ ਚੜਾ ਕੇ ਵੀ ਜਾਣੀ ਸੀ।
ਅਮੀਰ ਕਹਿ ਦੇ ਪਕੜ ਕੇ।
ਲੰਘਦੇ ਆ ਬਾਟਾਂ ਲੰਘਦੇ। ਦਵਾ ਦਈਏ ਇਹਨੂੰ ਟੱਲੀ ਟੁੱਲੀ।
ਬੱਬੂ ਆ ਕਈਆਂ ਦੀ ਆ ਵੀਰੇ।
ਇੰਨੀਆਂ ਮਹਿੰਗੀਆਂ ਥੋੜੀ, ਪਿੱਛੇ ਦਸਾਂ ਦਸਾਂ ਦੀਆਂ ਟੱਲੀਆਂ ਵਾਲੀ ਦੇਈ ਜਾਂਦੇ ਯਾਰ ਬਾਈ। ਐ ਨਾ ਘਰ ਆਵਾਜ਼ ਦਸਾਂ ਵਾਲੀ ਮਾਰ ਕੇ ਹੁਣ ਤੀਹ ਕਹਿੰਦਾ ਯਾਰ ਬਾਈ।
ਦਸ ਵਾਲੀ ਵੀ ਆ, ਪੰਜਾਂ ਵਾਲੀ ਵੀ ਆ, ਵੀਹ ਵਾਲੀ ਵੀ ਆ, ਸਾਰੀ ਦਸ ਵਾਲੀ ਟੱਲੀ ਵਾਲੀ ਆ ਲਓ ਆ ਤੁਹਾਨੂੰ।
ਦਸਾਂ ਵਾਲੀ ਦੇ ਦੇਣਾ ਟੱਲੀ ਵਾਲੀ। ਇਹ ਨਿੱਕੀ ਆਜੂ ਗਾਂ ਦੇ।
ਨਹੀਂ, ਕੱਟੀ ਵੱਛੀ ਤੁਹਾਡੀ ਗਾਂ ਵਾਸਤੇ ਸਿੰਪਲ ਹੁਣ ਤੇ ਦਸ ਵਾਲੀ।
ਉਹ ਆ ਬਿਨਾਂ ਟੱਲੀ ਤੋਂ। ਉਧਰ ਆਪਾਂ ਕਿੱਥੋਂ ਲਈਆਂ? ਇੱਥੋਂ ਲਈਆਂ ਸੀ।
ਇੱਥੋਂ ਖੜੀਆਂ ਤੁਸੀਂ।
ਚੱਲ ਲੈ ਦੇ ਪੈਸੇ, ਚੱਲ ਗਏ।
ਪੈਸੇ ਦੇ ਹੋਏ ਨੇੜੇ।
ਵੇ ਭਾਈ
ਅਸੀਂ ਦੇ ਗਏ ਪੈਸੇ ਕਿਹਦੇ ਬੰਨਣੇ ਗਾਂ ਦੇ? ਤੂੰ ਮੰਨਣੀ ਕਿ ਸਾਡੇ ਤਾਂ ਪਸ਼ੂ ਨਹੀਂ ਹੈਗੇ।
ਉਹ ਰੱਖਿਆ ਨਾ ਭਾਈ ਸੱਤਾ ਜਾਓ।
ਚੱਲ ਦੇ ਚੱਲ ਗਏ, ਵੀਹ ਰੁਪਏ ਦੇ ਦੇ। ਕਿੰਨੇ ਦੀ ਆ? ਦਸਾਂ ਦੀ।
ਤੀਹ ਤੇ ਦਸ ਚਾਲੀ ਹੋ ਗਏ ਭਾਜੀ।
ਤੀਹ ਦੇ ਦੇ। ਤੀਹ ਥੋੜੇ ਬਾਈ, ਵੀਹਾਂ ਦੀ ਆ, ਦਸਾਂ ਦੀ ਆ।
ਥੋੜੇ ਹੀ ਆ।
ਦੇ ਤੀਹ ਰੁਪਏ ਦੇ ਫਿਰ,
ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ। ਦੇ ਕੈਸ਼ੀਅਰ ਨੂੰ ਕਰਨੀ ਡੈਡੀ ਨੂੰ।
ਮੇਰੇ ਕੈਸ਼ੀਅਰ ਕੇ ਹੈ, ਮੈਨੂੰ ਆਂਦਾ ਕੈਸ਼ੀਅਰ ਕੈਸ਼ੀਅਰ ਤੂੰ ਆ ਹੈ ਹੈ ਮੇਰੇ ਕੋਲ ਕੋਲੇ ਤੇ ਮੈਂ
ਦੇ ਪੈਸੇ ਖੁੱਲੇ ਨਹੀਂ ਹੈਗੇ। ਟੱਲੀ ਹੋਣੇ ਗਾਂ ਦੇ ਪਾਉਣੀ ਆ, ਪੈਸੇ ਮੈਂ ਦੇਵਾਂ।
ਤਾਂ ਇੱਥੋਂ ਨਹੀਂ ਮੰਗਦਾ ਮੈਂ।
ਆ ਵੇਖ ਲਓ ਬਈ, ਹੁਣ ਤੁਸੀਂ ਦੱਸ ਦਿਓ, ਟੱਲੀ ਇਹਨੇ ਲਈ ਤੇ ਪੈਸੇ ਮੈਂ ਦੇਵਾਂ।
ਮੈਂ ਤਾਂ ਮੰਗੇ ਦਸ ਰੁਪਏ ਪੁੱਛ ਮੱਥਾ ਟੇਕ ਆਖਿਆ ਮੈਨੂੰ ਦਸ ਰੁਪਏ ਨਹੀਂ।
ਆ ਵੇ ਲੈ, ਦੋਵੇਂ ਬੰਦੇ ਪੈਸੇ ਮੇਰੇ ਤੋਂ ਮੰਗੀ ਜਾਂਦੇ ਆ। ਦਿਓ ਤੀਹ ਰੁਪਏ ਬਾਈ ਨੂੰ।
ਲਿਆ ਦੇ ਕੈਸ਼ ਕਰ ਦੇ ਬੱਬੂ, ਬੱਬੂ ਕੈਸ਼ ਕਰ।
ਥੋੜਾ ਜਿਹਾ ਸੂਰਜ ਨੇ ਹੁਣ ਝਲਕ ਵਿਖਾਈ ਆ ਥੋੜੀ ਜਿਹੀ, ਓਏ ਉਹ ਵੀ ਸ਼ਾਮ ਨੂੰ ਸਵਾ ਤਿੰਨ ਹੋ ਗਏ, ਤਿੰਨ ਤਿੰਨ ਵੱਜ ਗਏ ਨਾ। ਲਓ ਜੀ, ਤਿੰਨ ਵਜੇ ਹਰੀਕੇ ਪੱਤਣ ਪਹੁੰਚ ਗਏ ਆ ਤੇ ਇਹ ਤੋਂ ਬਾਅਦ ਚ ਪਾਵਾਂਗੇ ਪਿੰਡ ਨੂੰ। ਹੁਣ ਚੱਲੇ ਬਸ, ਥੋੜੀ ਜਿਹੀ ਧੁੱਪ ਕੱਢੀ ਆ ਤੇ ਮੈਂ ਕਿਹਾ ਚਲੋ ਜਾਂਦੇ ਜਾਂਦੇ ਹਰੀਕੇ ਪੱਤਣ ਮੱਥਾ ਟੇਕ ਜੀਏ। ਇੱਥੇ ਬਾਬੇ ਨਾਨਕ ਦੇ ਜਨਮ ਦਿਨ ਕਰਕੇ ਸ਼ਾਇਦ ਲੜੀਆਂ ਲੁੜੀਆਂ ਕਾਫੀ ਲੱਗੀਆਂ, ਟੈਂਟ ਵੀ ਕਾਫੀ ਸੋਹਣੇ ਲੱਗਿਆ। ਦੇਖੋ ਲੈ ਵੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ, ਬਹੁਤ ਸੋਹਣੇ ਟੈਂਟ ਲਾਏ ਆ। ਪਤਾ ਨਹੀਂ ਲਾਈ ਜਾਂਦੇ ਕਿ ਲਾਈ ਜਾਂਦੇ, ਇਹ ਨਹੀਂ ਪਤਾ। ਹੈਂ ਲਾਉਂਦੇ ਪਏ ਆ ਯਾਰ, ਲਾਉਂਦੇ ਥੋੜੀ ਆ ਕਿ ਇਕੱਠੇ ਕਰੀ ਜਾਂਦੇ ਆ। ਹੂੰ, ਲੰਘ ਗਿਆ ਪ੍ਰੋਗਰਾਮ। ਸਾਢੇ ਪੰਜ, ਪੰਜ ਸੌ ਪਚਵੰਜਾ ਸਾਲ ਬਾਬੇ ਨਾਨਕ ਦਾ ਹੀ ਜਨਮ ਦਿਨ ਕੱਲ੍ਹ ਦਾ, ਕੱਲ੍ਹ ਮਨਾਇਆ ਨਾ, ਉਸੇ ਦੀਆਂ ਤਿਆਰੀਆਂ ਕੀਤੀਆਂ। ਇੰਨਾ ਸੋਹਣਾ ਡੈਕੋਰੇਸ਼ਨ ਕੀਤਾ। ਅੱਗੇ ਜਾ ਕੇ ਤੁਹਾਨੂੰ ਦਰਬਾਰ ਦਿਖਾਉਂਦੇ ਆ, ਉਹ ਸਾਰੇ ਕਿੰਨਾ ਸੋਹਣਾ ਡੈਕੋਰੇਸ਼ਨ ਕੀਤਾ। ਪੰਜ ਸੌ ਪਚਵੰਜਵਾਂ ਅਵਤਾਰ ਪੁਰਬ, ਤਾਂ ਹੀ ਇੰਨੀ ਡੈਕੋਰੇਸ਼ਨ ਸੋਹਣੀ ਕੀਤੀ ਆ। ਨਿਕਲਿਆ ਨਿਕਲਿਆ ਸੂਰਜ ਜੀ ਆਇਆਂ ਨੂੰ, ਦੇਖੋ ਕਿੰਨਾ ਸੋਹਣਾ ਸਜਾਇਆ ਸੀ। ਲਓ ਜੀ, ਆਨੰਦ ਆ ਗਿਆ ਲੰਗਰ ਛਕ ਕੇ। ਨਾਨਕਸਰ ਵਾਲੇ ਵੀ ਜਦੋਂ ਛਕਾਉਂਦੇ ਆ ਬਸ ਨਸ਼ਾ ਹੀ ਕਰਾਉਂਦੇ ਆ।
ਨਸ਼ਾ ਕਰਾ।
ਇੱਕ ਤੋਂ ਇੱਕ ਵੈਰਾਈਟੀ ਹੁੰਦੀ ਆ, ਪੂੜੀਆਂ, ਛੋਲੇ, ਮੈਂ ਕਹਿੰਦਾ ਖੀਰਾਂ, ਦਹੀਂ, ਵੈਰਾਈਟੀ। ਹੂੰ, ਆਨੰਦ ਹੋ ਗਏ, ਆਨੰਦ ਹੋ ਗਿਆ, ਆਨੰਦ।
ਆਲੂ ਪਕੌੜੇ।
ਬਹੁਤ ਸੋਹਣੇ ਲਾਏ ਸੀ ਟੈਂਟ ਵੀ ਹਨਾ। ਹੁਣ ਤਾਂ ਲਾਈ ਜਾਂਦੇ ਆ। ਬਾਬੇ ਨਾਨਕ ਦਾ ਜਨਮ ਦਿਨ ਮਨਾਇਆ ਬਈ ਵਧੀਆ। ਉਹ ਬੈਠਾ ਸਾਡਾ ਲਵਲੀ, ਪਤਾ ਨਹੀਂ ਕਿਹਦਾ ਫੋਨ ਆਇਆ, ਉੱਥੇ ਬੈਠਾ ਸੀ। ਮੱਥਾ ਟੇਕ ਵੀ ਆਏ ਆ, ਪ੍ਰਸ਼ਾਦਾ ਪਾਣੀ ਵੀ ਛਕਿਆ ਆਏ ਆ। ਵੈਸੇ ਛਕਣ ਦੀ ਸਾਡੀ ਸਮਰੱਥਾ ਹੈ ਨਹੀਂ ਸੀਗੀ, ਪਰ ਇਹਨਾਂ ਦਾ ਛਕਾਉਣ ਦਾ ਤਰੀਕਾ ਹੀ ਵੱਖਰਾ। ਜੇ ਇੱਕ ਹਿਸਾਬ ਤੋਂ ਮੰਨੀਏ ਸਹੀ ਵੀ ਆ, ਨਾਲ ਤਾਂ ਵੇਸਟ ਨਹੀਂ ਹੁੰਦਾ। ਖੁਦ ਜਾਓ ਤੇ ਆਪਣਾ ਜਿਹੜੀ ਜਿਹੜੀ ਚੀਜ਼ ਪਵਾਉਣੀ ਆ ਉਹ ਪਵਾ ਲਓ, ਜਿੰਨੀ ਖਾਣੀ ਆ ਖਾ ਲਓ। ਤੇ ਬਾਕੀ ਚਲੋ ਆਪੋ ਆਪਣੀ ਮਰਿਆਦਾ ਹੁੰਦੀ ਆ। ਵਧੀਆ ਜਿੱਦਾਂ ਵੀ ਲੱਗਦਾ। ਉਸਤਾਦ ਜੀ ਚੱਲ ਗਏ ਆ, ਸਾਡਾ ਬੰਦਾ ਇੱਥੇ ਹੀ ਬੈਠਾ ਹੁੰਦਾ ਯਾਰ। ਇਹ ਮੱਥਾ ਵੀ ਟੇਕਿਆ, ਤੂੰ ਇੱਥੇ ਬੈਠਾ ਲੈ।
ਇਹਨੇ ਕਾਹਦੀ ਮੱਥਾ ਟੇਕਣਾ, ਤੁਹਾਨੂੰ ਕਾਹਦੀ ਖੁਸ਼ੀ ਵਾਲੇ ਨੂੰ।
ਜਾਣਾ ਪਿੰਡ ਨੂੰ ਕਿ ਅਸੀਂ ਜਾਈਏ? ਚੱਲ ਉੱਠ ਚੱਲੀਏ, ਆ ਜਾ।
ਠੀਕ ਆ ਸਰ ਵੀਰੇ, ਮੈਂ ਤੇ
ਜਾਂ
ਹਾਂ, ਇੱਥੇ ਰੌਣਕਾਂ ਫੁੱਲ ਲੱਗੀਆਂ ਰਹਿੰਦੀਆਂ। ਇਹ ਮਖੂ ਹੈ, ਮਖੂ।
ਗੱਡੀ ਲੰਘ ਜੇ ਘੰਟਾ ਬਾਅਦ ਚ ਲੱਗਿਆ ਜਾਂਦੀ।
ਜਦੋਂ ਨੂੰ ਆਪਾਂ ਫਾਟਕ ਕੋਲੇ ਪਹੁੰਚਣਾ ਉਦੋਂ ਫੇਰ ਲੱਗ ਜਾਣਾ। ਇਹਦਾ ਇਹ ੜਿੱਕਾ, ਇੱਥੇ ਆ ਕੇ ਸਾਰੇ ਸਾਹ ਲੈਂਦੇ ਨੇ। ਮੇਰੇ ਵਰਗੇ ਪਿੱਛੋਂ ਸਾਰੇ ਕਾਹਲੇ ਹੀ ਆਉਂਦੇ ਆ ਹਨਾ। ਇੱਕ ਵਿਚਾਰੇ ਟਰੱਕਾਂ ਵਾਲੇ ਵੀ ਔਖੇ ਹੋ ਜਾਂਦੇ, ਕੀ ਕਰਨ। ਇੰਨਾ ਬਿਨਾਂ ਵੀ ਨਹੀਂ ਪੂਰੀ ਆ ਲੈਣ ਸਾਰੇ ਟਰੱਕਾਂ ਵਾਲੀ। ਫਾਟਕ ਵੈਸੇ ਹੁਣ ਹੀ ਖੁੱਲਿਆ ਤੇ ਅਸੀਂ ਉਹ ਪਿੱਛੋਂ ਤੁਰੇ ਨੇ। ਫਾਟਕ ਵੇਖੋ ਕਿੰਨੀ ਦੂਰ ਆ ਜੇ ਤਾਂ।
ਸੂਰਜ ਵੀ ਦੇ ਗਿਆ ਦਰਸ਼ਨ ਅੱਜ ਥੋੜੇ ਜੇ।
ਪੰਜ ਮਿੰਟ ਦਾ ਮੋਟਰਸਾਈਕਲ ਲੰਘਣ ਦਿੰਦੇ ਗੱਡੀਆਂ ਨੂੰ।
ਹੈਂ?
ਪਹਿਲਾਂ ਮੋਟਰਸਾਈਕਲ ਲੰਘਦੇ, ਫੇਰ ਜਾ ਗੱਡੀ ਤੁਰਦੀ।
ਹਾਂ ਬਾਈ, ਸਾਡੇ ਨਾਲ ਇੱਕ ਬੰਦਾ ਇੱਧਰ ਦੀ ਤੱਤਾ ਸੀਗਾ ਹਨਾ, ਅਸੀਂ ਵੀਡੀਓ ਨਹੀਂ ਬਣਾਈ। ਉਹਨੇ ਗੱਡੀ ਐ ਨੂੰ ਲਿਆਂਦਾ ਸੀ, ਸਾਡੇ ਮੂਹਰ ਦੀ ਕੱਢਦਾ ਸੀ। ਇੰਨੇ ਬੰਦੇ ਸਾਡੇ ਤੋਂ ਅੱਗੇ ਗੱਡੀ ਕੱਢ ਕੇ ਲੈ ਕੇ ਨਾ ਆਊਟ ਸਾਈਡ ਸਾਈਡ ਦੀ ਇੱਧਰ ਦੀ, ਤੇ ਪੁਲਿਸ ਵਾਲੇ ਅੱਜ ਖੜੇ ਸੀ ਅੱਕੇ ਇਸੇ ਕੰਮ 'ਚ। ਦੋ ਗੱਡੀਆਂ ਪਹਿਲਾਂ ਲਾਈਆਂ, ਸਾਡੇ ਨਾਲ ਕਲਟ ਵਾਲਾ ਤੱਤਾ ਸੀ, ਉਹ ਨਾਲ ਦੇ ਨਾਲ ਪਿੱਛੇ ਰੋਕ ਲਿਆ, ਸਾਈਡ ਤੇ ਲਵਾ ਲਈ। ਮੈਂ ਕਿਹਾ ਹੁਣ ਆਊ ਸਵਾਦ। ਯਾਰ ਕਾਹਲੀ ਇੰਨੀ ਕਰਦੇ ਨਾ ਵੀ ਸਾਈਡ ਦੀ ਕੱਢ ਕੇ ਟੂਏ ਵਜੇ ਦੀ ਲੈ ਜਾਈਏ, ਵੀ ਜਦੋਂ ਪਤਾ ਸਾਰੇ ਲਾਈਨ 'ਚ ਜਾਂਦੇ, ਤੁਸੀਂ ਵੀ ਲਾਈਨ 'ਚ ਜਾਓ।
ਖੜੇ ਆ ਪੁਲਿਸ ਵਾਲੇ।
ਹਾਂ, ਉਹਨਾਂ ਨੇ ਤਾਂ ਬਈ ਹੁਣ ਹਜ਼ਾਰ ਤੋਂ ਘੱਟ ਤਾਂ ਗੱਲ ਮੰਨਣੀ ਨਹੀਂ ਨਾ। ਮੈਂ ਤਾਂ ਕਹਿੰਦਾ ਦੋ ਹਜ਼ਾਰ ਦਾ ਕੱਟਣ। ਮੈਨੂੰ ਪਹਿਲਾਂ ਪਿੱਛੋਂ ਇੰਨਾ ਗੁੱਸਾ ਇੱਕ ਦੀਪ ਬੱਸ ਵਾਲਿਆਂ ਦਾ ਬਹੁਤ ਬਈ।
ਆ ਇੱਕ ਹੋਰ ਆਈ ਤੁਰੀ ਆਉਂਦੀ ਆ, ਇੱਕ ਹੋਰ ਆਉਂਦੀ ਨਾਲ।
ਹੈਂ, ਹੁਣ ਤਾਂ ਆਊਟ ਆਵੇ ਨਾ ਆਵੇ, ਹੁਣ ਤਾਂ ਉਹਨਾਂ ਦਾ ਕੰਮ ਹੋ ਗਿਆ, ਹੁਣ ਅੱਗੇ ਕਿਹੜਾ ਨਾਕਾ। ਫਾਟਕ ਤੇ ਹੀ ਖੜੇ ਬਾਈ, ਲਪਰੇ ਲਾਹਣ ਦੇ, ਤੁਸੀਂ ਵੀ ਆਓ ਕਿਤੇ ਧਿਆਨ ਨਾਲ ਆਇਆ ਜੋ ਮੇਰੇ ਵੀਰ। ਗੱਡੀ ਨਾ ਕਿਤੇ ਸਾਈਡ ਤੇ ਕੱਢ ਲਿਆ ਜੋ, ਖਾਸ ਕਰ ਮਖੂ ਜੀਰਾ ਨਹੀਂ ਇਹ ਤੇਰਾ ਅੰਨ ਵਾਲਾ ਖਾਦਾ ਅੱਜ।
ਖਾਸ ਕਰ ਜੀ
ਨਹੀਂ ਯਾਰ, ਲੋਕ ਬਾਹਲੇ ਕਾਹਲੇ ਆ ਯਾਰ, ਜਦੋਂ ਸਿੱਧੀ ਪਤਾ ਵੀ ਲਾਈਨ ਤੁਰੀ ਜਾਂਦੀ ਸਮਾਂ ਲਾਈਨ 'ਚ ਚੱਲੋ।
ਬਣਾਇਆ
ਉਹ ਹੁਣ ਬੈਠਾ ਉਸ ਮਿੰਨਤਾਂ ਕਰੀ ਜਾਂਦਾ। ਮੈਂ ਤਾਂ ਕਹਿੰਦਾ ਦੋ ਹਜ਼ਾਰ ਦਾ ਲਾਹ ਦੇਣਾ ਹੁਣ ਚਲਾ। ਐ ਲਾਈਨ 'ਚ ਜਾਂਦੇ ਆ, ਲਾਈਨ 'ਚ ਤੁਰੇ ਜਾਓ ਆਪਦਾ, ਬਸ ਗੱਲ ਖਤਮ ਆ। ਉਧਰੋਂ ਉਧਰੋਂ ਤੁਰੀਆਂ ਹੁਣ ਇਧਰ ਉਧਰ ਤੁਰੇ ਜਾਓ। ਪੁਲਿਸ ਵਾਲੇ ਵੀ ਅੱਕੇ ਹੀ ਸੀ ਅੱਜ, ਐ ਬੜਾ ਖੁਸ਼ ਹੋਇਆ। ਇਹ ਐ ਹੌਲੀ ਹੌਲੀ ਤੋਰੀ ਚਲੋ। ਲੈ ਭਰਾਵਾ ਤੂੰ ਲੰਘਾ ਲਾ ਹੁਣ।
ਆ ਆ
ਚੱਲ ਇਹਨਾਂ ਨੂੰ ਤਾਂ ਮਾਫੀ ਆ ਮੋਟਰਸਾਈਕਲ ਵਾਲਿਆਂ ਨੂੰ ਤਾਂ, ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ। ਜਿਹੜਾ ਜਾਇਜ਼ ਆ ਉਹ ਜਾਇਜ਼ ਆ ਕਿ ਨਹੀਂ ਵੀ?
ਇਹਨਾਂ ਨੂੰ ਆਇਆ ਝੰਡੇ ਵਾਲੇ ਵੇਖਣ ਭਾਈ।
ਇਹਨਾਂ ਨੂੰ ਝੰਡੇ ਵਾਲੇ ਤਾਂ ਫਿਰ ਯਾਤਰਾ ਚੱਲੇ ਤਾਂ ਝੋਟੇ ਹੁੰਦੇ ਆ ਨਾ ਮੋਟਰਸਾਈਕਲ ਵਾਲੇ, ਇੰਨਾ ਕੁ ਤਾਂ ਚੱਲਦਾ। ਮੋਟਰਸਾਈਕਲ ਦਾ ਚੱਲ ਚੱਲ ਜਾਂਦਾ ਡਿੱਕਾ, ਜਿਹੜਾ ਗੱਡੀ ਤੋਂ ਗੱਡੀ ਸਾਈਡ ਦੀ ਕ੍ਰਾਸ ਕਰਦਾ ਉਹਦੇ ਲਈ ਮਾੜਾ। ਪਰ ਬੱਸ ਵਾਲਿਆਂ ਦਾ ਵੀ ਚਾਹੀਦਾ ਬਾਈ, ਪੁਲਿਸ ਵਾਲਿਆਂ ਨੂੰ ਵੀ, ਜਿਹੜਾ ਬੱਸ ਵਾਲਾ ਹੁਣ ਸਾਈਡ ਦੀ ਉਹ ਸਾਹਮਣੇ ਵਾਲੋਂ ਐਨ ਪਾਉਂਦਾ ਐਨ ਨੂੰ ਵੀ ਅਸੀਂ ਥੱਲੇ ਤਾਰ ਲਈਏ।
ਹੂੰ ਯਾਰ ਉਹ ਵੀ ਹੁੰਦਾ ਸੀ ਵਿਚਾਰੇ।
ਬੱਸ ਵਾਲਿਆਂ ਦਾ ਵੀ ਚਾਹੀਦਾ ਬਾਈ। ਆਹ ਇੱਕ ਹੋਰ ਗੱਡੀ ਆਉਂਦਾ, ਗੱਡੀ ਆਹ ਮੂਹਰਿਓਂ ਆਹ ਵੀ ਐਨ ਨੂੰ ਲਈ ਆਉਂਦਾ।
ਨਹੀਂ ਉਹ ਵਿਚਾਰੇ, ਨਹੀਂ ਉਹ ਵਿਚਾਰੇ ਉਹ ਕੀ ਕਰਨ ਹੁਣ?
ਕੋਈ ਨਹੀਂ, ਕੋਈ ਨਹੀਂ, ਲੈ ਲੈਂਦੇ ਅੱਗੇ ਮਾਤਾ।
ਕੋਈ ਨੀ, ਨਾਪ ਲੈਣਗੇ ਤੇਰਾ, ਅੱਗੇ ਚੱਲ ਮੇਰਾ ਵੀਰ।
ਬੱਸ ਬੱਸਾਂ ਦਾ ਬੱਸਾਂ ਦਾ ਟਾਈਮ ਥੋੜਾ ਹੁੰਦਾ।
ਐ ਲੈਣ ਚਾਹੀਦੀ ਆ, ਜਿਵੇਂ ਆਹ ਖੜੇ ਟਰੱਕਾਂ ਵਾਲੇ, ਫੇਰ ਕਹਿੰਦੇ ਟਰੱਕਾਂ ਵਾਲਿਆਂ ਨੂੰ ਬਾਈ ਟਰੱਕਾਂ ਵਾਲੇ ਸਿਆਣੇ ਹੁੰਦੇ ਆ। ਆਹ ਖੜੇ ਸਾਰੇ ਲਾਈਨ ਚ ਅਗਲੇ।
ਅਗਰ ਟਰੱਕਾਂ ਦਾ ਉਹਨਾਂ ਨੂੰ ਛੇਤੀ ਨਹੀਂ, ਉਹਨਾਂ ਬੱਸਾਂ ਦੇ ਵਿੱਚ ਖਿੱਚਾਂ ਪੈਂਦੀਆਂ।
ਆਹ ਇੱਕ ਆਟੋ ਵਾਲੇ ਬੰਦੇ ਇਹ ਖਰਾਬ ਕਰਦੇ ਆ, ਲਾਈਨ 'ਚ ਨਹੀਂ ਆਉਂਦੇ। ਆਹ ਬਾ ਟਰੱਕਾਂ ਵਾਲੇ ਸਾਰੇ ਲਾਈਨ 'ਚ, ਟਰੱਕਾਂ ਵਾਲੇ। ਉਹ ਇੱਕ ਥੋੜਾ ਤੱਤਾ ਵੀ ਆ ਟਰੱਕ ਵਾਲਾ।
ਕਰ ਦਾਂਗੇ ਥੋੜਾ ਗਾਂਹ।
ਹੈਂ, ਗਾਂਹ ਤਾਂ ਅੱਜ ਕਰਨਗੇ, ਅੱਜ ਖੜੇ ਬਹੁਤ ਪੁਲਿਸ ਵਾਲੇ ਵੀ। ਆ ਅਸੀਂ ਹੁਣ ਹੌਲੀ ਹੌਲੀ ਐ ਟਰਨ, ਕੋਈ ਡਿੱਕਾ ਨਹੀਂ। ਇਧਰ ਵੀ ਇਹਨਾਂ ਨੇ ਦੋ ਲਾਈਨਾਂ ਕਰ ਲਈਆਂ। ਆਹ ਵੇ ਆਹ ਸਾਰਾ ਜਾਮ ਹੋਇਆ ਵਾ ਕਿੱਥੋਂ ਤੱਕ, ਦੋ ਲਾਈਨਾਂ ਹੋਈਆਂ ਪਈਆਂ। ਲਓ ਵੀ ਮਿੱਤਰੋ, ਹੁਣ ਚੱਲਦੇ ਹਾਂ ਅਸੀਂ ਪਿੰਡਾਂ ਨੂੰ। ਤੇ ਅੱਜ ਵਾਲਾ ਵਲੌਗ ਜਰੂਰ ਲਾਈਕ ਕਮੈਂਟ ਕਰ ਦਿਆ ਜੋ, ਤੇ ਜੇ ਕੋਈ ਕਮੀ ਪੇਸ਼ੀ ਹੋਈ ਤਾਂ ਮਨਜ਼ੂਰ ਕਰਿਆ ਜੋ। ਬਾਕੀ ਸਾਰੇ ਜਾਣੇ ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। Bye bye.